ਪਹਿਲਗਾਮ ਹਮਲੇ ਤੋਂ ਬਾਅਦ ਹੁਣ ਵੀ ਜੋ ਪਾਕਿਸਤਾਨ ਹੈ, ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਲਗਾਤਾਰ ਹੀ ਚੌਥੇ ਦਿਨ ਵੀ loc ਉੱਤੇ ਜੋ ਹੈ ਲਗਾਤਾਰ ਪਾਕਿਸਤਾਨ ਦੇ ਵੱਲੋਂ ਫਾਇਰਿੰਗ ਕੀਤੀ ਜਾ ਰਹੀ ਹੈ, ਜਿਸ ਦਾ ਡਟ ਕੇ ਮੁਕਾਬਲਾ ਜੋ ਸੁਰੱਖਿਆ ਬਲ ਹੈ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਲਗਾਤਾਰ ਤਸਵੀਰਾਂ ਵੀ ਸਾਹਮਣੇ ਆ ਰਹੀਆਂ ਨੇ ਤੇ ਲਗਾਤਾਰ ਹੀ ਐਨਆਈਏ ਦੀ ਟੀਮ ਜੋ ਹੈਗੀ ਮੌਕੇ ਤੇ ਤਾਇਨਾਤ ਹੈਗੀ ਹੈ। ਲਗਾਤਾਰ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਵੀ ਹੋਏ ਨੇ। ਖੁਲਾਸੇ ਇਹ ਹੋਏ ਨੇ ਕਿ ਚਾਈਨੀਜ਼ ਡਰੋਨ ਦੀ ਜੋ ਹੈ ਵਰਤੋਂ ਕੀਤੀ ਗਈ ਹੈਗੀ ਰੇਕੀ ਕਰਨ ਦੇ ਲਈ, ਕਿਉਂਕਿ ਪਹਿਲਾਂ ਰੇਕੀ ਕੀਤੀ ਗਈ ਹੈਗੀ, ਉਸ ਤੋਂ ਬਾਅਦ ਜੋ ਹੈ ਆਤੰਕਵਾਦੀਆਂ ਦੇ ਵੱਲੋਂ ਪਹਿਲਗਾਮ ਦੇ ਵਿੱਚ ਘਿਣਾਉਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ। ਛੱਬੀ ਜਿਹੜੇ ਸੈਲਾਨੀ ਸੀਗੇ ਉਹਨਾਂ ਨੂੰ ਜੋ ਹੈ ਨਿਸ਼ਾਨਾ ਬਣਾਇਆ ਗਿਆ, ਮੌਤ ਦੇ ਘਾਟ ਉਤਾਰਿਆ ਗਿਆ ਤੇ ਬਕਾਇਦਾ ਜਦੋਂ ਗੋਲੀ ਮਾਰੀ ਗਈ ਤਾਂ ਉਹਨਾਂ ਦੇ ਵੱਲੋਂ ਸੈਲਫੀਆਂ ਵੀ ਲਈਆਂ ਗਈਆਂ ਨੇ ਮੌਕੇ ਤੇ। ਹਾਲਾਂਕਿ ਇਸ ਮੁਤਲਕ ਜਿਹੜੇ ਪ੍ਰਤੱਖਦਰਸ਼ੀ ਨੇ, ਜਿਹੜੇ ਚਸ਼ਮਦੀਦ ਗਵਾਹ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ, ਜਿਸ ਦੇ ਕਾਰਨ ਪੂਰੇ ਦੇਸ਼ ਭਰ ਦੇ ਵਿੱਚ ਹੰਗਾਮਾ, ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲ ਰਿਹਾ। ਰੋਜ਼ ਹੀ ਜੋ ਤਸਵੀਰਾਂ ਨੇ, ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਨੂੰ ਦੇਖ ਕੇ ਜੋ ਹੈ ਰੂਹ ਜੋ ਲੂ ਕੰਡੇ ਨੇ ਉਹ ਵੀ ਖੜੇ ਹੋ ਜਾਣੇ, ਰੂਹ ਜਿਹੜੇ ਹੈਗੇ ਉਹ ਵੀ ਕੰਬਦੇ ਹੋਏ ਨਜ਼ਰ ਆ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਪਹਿਲਗਾਮ ਹਮਲੇ ਤੋਂ ਬਾਅਦ ਸਾਡੇ ਦੇਸ਼ ਦੇ ਵਿੱਚ ਹਾਲੋ ਹਾਲਾਤ ਕੁਝ ਲੋਕ ਜਿਹੜੇ ਨੇ ਉਹਨਾਂ ਨੇ ਬਣਾਏ ਹੋਏ ਨੇ। ਹਾਲਾਂਕਿ ਦੇਖਿਆ ਜਾਵੇ ਤਾਂ ਲਗਾਤਾਰ ਹੀ ਪਹਿਲਗਾਮ ਦੇ ਜੋ ਹਮਲਾ ਹੋਇਆ ਉਸ ਤੋਂ ਬਾਅਦ ਸੀਜ਼ ਫਾਇਰ ਦਾ ਜਿਹੜਾ ਵਾਇਲੇਸ਼ਨ ਹੈਗਾ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ। ਇਸੇ ਦੇ ਨਾਲ ਉਹਨਾਂ ਦੇ ਵੱਲੋਂ ਅਜਿਹੇ ਬਿਆਨ ਵੀ ਦਿੱਤੇ ਜਾ ਰਹੇ ਨੇ ਜਿਸ ਦੇ ਕਾਰਨ ਹਿੰਸਾ ਭੜਕ ਸਕਦੀ ਹੈ, ਕਿਉਂਕਿ ਲਗਾਤਾਰ ਹੀ ਭਾਰਤ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਪਾਕਿਸਤਾਨ ਦੇ ਵੱਲੋਂ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਸੋਲਾਂ ਪਾਕਿਸਤਾਨ ਦੇ YouTube channels ਜਿਹੜੇ ਨੇ ਉਹ ਬੈਨ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਡੌਨ ਨਿਊਜ਼, ਸਮਾ ਟੀਵੀ, ਜੀਓ ਨਿਊਜ਼ ਸ਼ਾਮਲ ਨੇ। ਇਸੇ ਦੇ ਨਾਲ ਹੋਰ ਵੀ ਚੈਨਲਸ ਨੇ ਜਿਨ੍ਹਾਂ ਨੂੰ ਬੈਨ ਕੀਤਾ ਗਿਆ ਹੈ। ਸਰਕਾਰ ਦਾ ਕਹਿਣਾ ਹੈ ਕਿ ਇਹ ਸਾਰੇ ਚੈਨਲ ਜਿਹੜੇ ਨੇ ਉਹ ਭਾਰਤ ਤੇ ਨਾਲ ਹੀ ਸੁਰੱਖਿਆ ਏਜੰਸੀਆਂ ਦੇ ਖਿਲਾਫ ਜੋ ਹੈ ਫੇਕ ਨਿਊਜ਼ ਚਲਾ ਰਹੇ ਨੇ, ਜਿਸ ਕਰਕੇ ਇਹਨਾਂ ਨੂੰ ਜੋ ਹੈ ਬੈਨ ਕੀਤਾ ਗਿਆ। ਸਰਕਾਰ ਨੇ ਕਾਰਵਾਈ ਗ੍ਰਹਿ ਮੰਤਰਾਲੇ ਦੇ ਰੈਕਮੈਂਡੇਸ਼ਨ ਤੋਂ ਬਾਅਦ ਜੋ ਹੈ ਇਹ ਕਾਰਵਾਈ ਕੀਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਥੋੜੀ ਕੁ ਦੇਰ ਤੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਰੱਖਿਆ ਮੰਤਰੀ ਰਾਜਨਾਥ ਜੋ ਨੇ ਉਹਨਾਂ ਦੇ ਵਿਚਾਲੇ ਅਹਿਮ ਮੀਟਿੰਗ ਹੋਣ ਵਾਲੀ ਹੈ। ਜੰਮੂ ਕਸ਼ਮੀਰ ਵਿਧਾਨ ਸਭਾ ਦੇ ਵਿੱਚ ਅੱਜ ਵਿਸ਼ੇਸ਼ ਜੋ ਹੈ ਉਹ ਜੋ ਹੈ ਸੱਤਰ ਵੀ ਬੁਲਾਇਆ ਗਿਆ ਹੈਗਾ। ਸਦਨ ਜੋ ਹੈ ਉਸ ਦੇ ਵਿੱਚ ਜੋ ਹੈ ਅੱਜ ਬਹਿਸ ਹੋਵੇਗੀ। ਤਾਂ ਅੱਜ ਜੋ ਹੈ ਬੁਲਾਇਆ ਗਿਆ ਹੈਗਾ ਵਿਸ਼ੇਸ਼ ਜੋ ਇਜਲਾਸ ਹੈ ਉਹ ਬੁਲਾਇਆ ਗਿਆ ਹੈਗਾ, ਜਿਸ ਦੇ ਵਿੱਚ ਜੋ ਹੈ ਇਹ ਹਮਲਾ ਹੋਇਆ ਉਸ ਨੂੰ ਲੈ ਕੇ ਅਹਿਮ ਫੈਸਲੇ ਕੀਤੇ ਜਾ ਸਕਦੇ ਨੇ। ਇਸੇ ਦੇ ਨਾਲ ਵੱਡੀ ਖਬਰ ਇਹ ਵੀ ਸਾਹਮਣੇ ਆ ਰਹੀ ਹੈ, ਜੰਮੂ ਕਸ਼ਮੀਰ ਪੁਲਿਸ ਨੇ ਪੰਦਰਾਂ ਟਿਕਾਣਿਆਂ ਤੇ ਰੇਡ ਕੀਤੀ ਹੈ। ਸੂਤਰਾਂ ਦੇ ਹਵਾਲੇ ਦੇ ਨਾਲ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ ਇਹ ਰੇਡ ਜੋ ਹੈ ਉਹਨਾਂ ਅੱਤਵਾਦੀਆਂ ਉੱਤੇ ਕੀਤੀ ਗਈ ਹੈਗੀ ਜੋ ਕਿ ਟਿਕਾਣੇ ਤੇ ਰਹਿ ਰਹੇ ਸੀ, ਜਿਨ੍ਹਾਂ ਮੁਤਲਕ ਜੋ ਹੈ ਜਾਣਕਾਰੀ ਮਿਲੀ ਹੈਗੀ ਜੋ ਕਿ ਪੀਓਕੇ ਤੋਂ ਆਪਰੇਟ ਜੋ ਹੈ ਕਰ ਰਹੇ ਸੀ। ਇਹਨਾਂ ਦਾ ਲਿੰਕ ਜਿਹੜਾ ਹੈਗਾ ਪਹਿਲਗਾਮ ਅਟੈਕ ਦੇ ਨਾਲ ਜੁੜਿਆ ਹੋਇਆ ਹੈ। ਤਾਂ ਪੀਓਕੇ ਤੋਂ ਕੇ ਤੋਂ ਜਿਹੜਾ ਹੈਗਾ ਇਹਨਾਂ ਦੇ ਵੱਲੋਂ ਆਪਰੇਟ ਕੀਤਾ ਜਾ ਰਿਹਾ ਸੀ, ਜਿਸ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਇਸੇ ਦੇ ਨਾਲ ਦਸ ਅੱਤਵਾਦੀਆਂ ਦੇ ਘਰਾਂ ਨੂੰ ਬਲਾਸਟ ਦੇ ਵਿੱਚ ਉਡਾ ਦਿੱਤਾ ਗਿਆ ਹੈਗਾ। ਐਨਆਈਏ ਲਗਾਤਾਰ ਜਾਂਚ ਕਰ ਰਹੀ ਹੈ। ਏਜੰਸੀ ਜੋ ਨੇ ਉਹਨਾਂ ਨੂੰ ਇਹ ਸ਼ੱਕ ਹੈ ਕਿ ਜੋ ਹਥਿਆਰ ਨੇ ਉਹਨਾਂ ਦੀ ਸਪਲਾਈ ਦੇ ਵਿੱਚ ਵੀ ਚਾਈਨੀਜ਼ ਜੋ ਡਰੋਨ ਹੈ ਉਹਨਾਂ ਦਾ ਇਸਤੇਮਾਲ ਕੀਤਾ ਗਿਆ ਹੈ। ਸੂਤਰਾਂ ਦੇ ਹਵਾਲੇ ਨਾਲ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਅੱਤਵਾਦੀ ਹੈਗੇ ਉਹਨਾਂ ਨੇ ਪੁਲਵਾਮਾ ਜਾਂ ਫਿਰ ਅਨੰਤਨਾਗ ਜਿਹੜਾ ਭੱਜਣ ਦੀ ਕੋਸ਼ਿਸ਼ ਕੀਤੀ ਹੈਗੀ। ਹਮਲੇ ਤੋਂ ਬਾਅਦ ਇਹਨਾਂ ਰਾਹਾਂ ਦੇ ਵਿੱਚ, ਰਸਤਿਆਂ ਦੇ ਵਿੱਚ ਹਲਚਲ ਜੋ ਹੈਗੀ ਦੇਖਣ ਨੂੰ ਮਿਲੀ ਹੈਗੀ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਜੋ ਜੋ ਸੱਤਰ ਜੋ ਬੁਲਾਇਆ ਗਿਆ ਵਿਧਾਨ ਸਭਾ ਦੇ ਵਿੱਚ, ਜੋ ਸੈਸ਼ਨ ਸੱਦਿਆ ਗਿਆ ਹੈਗਾ ਉਸ ਦੇ ਵਿੱਚ ਜੋ ਸੈਸ਼ਨ ਹੈ ਉਹ ਸ਼ੁਰੂ ਹੋ ਚੁੱਕਿਆ, ਜਿਸ ਦੇ ਵਿੱਚ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਦੇ ਵੱਲੋਂ ਨਿਸ਼ਾਨਾ ਬੇਕਸੂਰ ਲੋਕਾਂ ਨੂੰ ਬਣਾਇਆ ਗਿਆ, ਉਸ ਦੇ ਤਹਿਤ ਮੌਨ ਜੋ ਹੈ ਰੱਖਿਆ ਗਿਆ ਹੈਗਾ ਆ। ਤੇ ਤੁਹਾਨੂੰ ਦੱਸ ਦਈਏ ਕਿ ਸੋਲਾਂ ਪਾਕਿਸਤਾਨੀ ਯੂਟਿਊਬ ਚੈਨਲ ਜਿਹੜੇ ਨੇ ਉਹ ਬੈਨ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਬਹੁਤ ਸਾਰੇ ਨਾਮ ਜਿਹੜੇ ਨੇ ਸਾਹਮਣੇ ਆਏ ਨੇ। ਦਵਨ ਨਿਊਜ਼, ਇਰਸ਼ਾਦ ਭੱਟੀ, ਸਮਾ ਟੀਵੀ, ਆਰਿਆ ਨਿਊਜ਼, ਬੋਲ ਨਿਊਜ਼, ਰਫਤਾਰ ਦਾ ਪਾਕਿਸਤਾਨ ਰੈਫਰੈਂਸ, ਜੀਓ ਨਿਊਜ਼, ਸਮਾ ਸਪੋਰਟਸ, ਜੀਐਨਐਨ, ਉਜਾਰ ਕ੍ਰਿਕਟ, ਉਮੈਰ ਚੀਮਾ ਐਕਸਕਲੂਸਿਵ, ਅਸਮਾ ਸ਼ਿਰਾਂਜ਼ੀ, ਮੁਨੀਬ ਫਾਰੂਕ, ਸੁਨੋ ਨਿਊਜ਼ ਐਚਡੀ, ਰਾਜ਼ੀ ਨਾਮਾ, ਇਹ ਸਾਰੇ ਯੂਟਿਊਬ ਚੈਨਲ ਨੇ ਜਿਨ੍ਹਾਂ ਉੱਤੇ ਬੈਨ ਲਗਾਇਆ ਗਿਆ ਹੈਗਾ। ਤਾਂ ਜਿਹੜੇ ਅੱਤਵਾਦੀ ਹੈਗੇ ਸੈਟੇਲਾਈਟ ਫੋਨ ਦਾ ਉਹਨਾਂ ਦੇ ਵੱਲੋਂ ਇਸਤੇਮਾਲ ਕੀਤਾ ਗਿਆ ਸੀਗਾ, ਇਹ ਜਾਣਕਾਰੀ ਵੀ ਸਾਹਮਣੇ ਆਈ ਹੈਗੀ ਆ। ਇਸ ਨੂੰ ਲੈ ਕੇ ਫਿਨਲੈਂਡ ਦੇ ਵਿੱਚ ਪਹਿਲਗਾਮ ਹਮਲੇ ਦੇ ਵਿਰੋਧ ਦੇ ਵਿੱਚ ਜਿਹੜੇ ਇੰਡੀਅਨਸ ਨੇ, ਭਾਰਤੀ ਜਿਹਨੇ ਜੋ ਨੇ, ਉਹਨਾਂ ਦੇ ਵੱਲੋਂ ਪ੍ਰੋਟੈਸਟ ਵੀ ਕੀਤਾ ਜਾ ਰਿਹਾ। ਲਗਾਤਾਰ ਹੀ ਅਜਿਹੀਆਂ ਟਿੱਪਣੀਆਂ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਲੈ ਕੇ ਇਹ ਵੀ ਦੇਖਿਆ ਜਾ ਸਕਦਾ ਹੈ ਕਿ ਪਾਕਿਸਤਾਨ ਜੋ ਹੈ ਬੌਖਲਾਇਆ ਹੋਇਆ, ਜਿਸ ਤਰੀਕੇ ਦੇ ਨਾਲ ਇੰਡਸ ਰਿਵਰ ਟ੍ਰੀਟੀ ਜੋ ਹੈ, ਜਿਸ ਜੋ ਸਮਝੌਤਾ ਹੈਗਾ, ਉਸ ਨੂੰ ਰੱਦ ਕੀਤਾ ਗਿਆ, ਜਿਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਬੌਖਲਾਇਆ ਹੋਇਆ ਨਜ਼ਰ ਆ ਰਿਹਾ ਹੈ। ਇਸੇ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਪਾਕਿਸਤਾਨੀ ਭਾਰਤ ਦੇ ਵਿੱਚ ਸੀਗੇ, ਉਹਨਾਂ ਦਾ ਸਮਾਂ ਜੋ ਹੈਗਾ ਖਤਮ ਹੋ ਚੁੱਕਿਆ ਹੈਗਾ। ਤਾਂ ਜਾਣਕਾਰੀ ਸਾਹਮਣੇ ਇਹ ਆ ਰਹੀ ਹੈ ਕਿ ਪੰਜ ਸੌ ਸੈਂਤੀ ਜਿਹੜੇ ਪਾਕਿਸਤਾਨੀ ਨੇ, ਉਹ ਪਾਕਿਸਤਾਨ ਪਰਤ ਚੁੱਕੇ ਨੇ। ਅੱਜ ਮੈਡੀਕਲ ਦੇ ਆਧਾਰ ਤੇ ਵੀਜ਼ਾ ਜਿਨ੍ਹਾਂ ਨੂੰ ਮਿਲਿਆ ਹੋਇਆ ਸੀ, ਉਹਨਾਂ ਦੀ ਵਾਪਸੀ ਦਾ ਸਮਾਂ, ਉਹਨਾਂ ਨੂੰ ਵੀ ਹੁਣ ਵਾਪਸ ਜੋ ਹੈ ਜਾਣਾ ਪੈ ਰਿਹਾ ਹੈਗਾ। ਉਹ ਵਾਪਸ ਜਾਂਦੇ ਹੋਏ ਵੀ ਨਜ਼ਰ ਆ ਰਹੇ ਨੇ। ਇਸੇ ਦੇ ਨਾਲ ਨੌ ਲੋਕਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ। ਇਹ ਨੌ ਲੋਕ ਉਹ ਨੇ ਜਿਨ੍ਹਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਜਿਨ੍ਹਾਂ ਦੇ ਵੱਲੋਂ ਵੀਡੀਓਗ੍ਰਾਫੀ ਕੀਤੀ ਗਈ ਸੀ, ਤਾਂ ਇਹਨਾਂ ਉੱਤੇ ਵੀ ਕਾਰਵਾਈ ਜਿਹੜੀ ਹੈਗੀ ਆ ਕੀਤੀ ਗਈ ਹੈਗੀ। ਤਾਂ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆ ਰਿਹਾ ਹੈ ਜੋ ਮੁਹੰਮਦ ਹਨੀਫ ਅੱਬਾਸੀ ਨੇ, ਰੇਲ ਮੰਤਰੀ ਪਾਕਿਸਤਾਨ ਦੇ, ਇਹਨਾਂ ਦੇ ਵੱਲੋਂ ਬਕਾਇਦਾ ਇੱਕ ਬਿਆਨ ਅਜਿਹਾ ਜਾਰੀ ਕੀਤਾ ਗਿਆ, ਜਿਸ ਦੇ ਕਾਰਨ ਲਗਾਤਾਰ ਹੀ ਸਿਆਸਤ ਗਰਮਾਈ ਹੋਈ ਹੈ। ਭਾਵੇਂ ਦੇਸ਼ ਦੀ ਗੱਲ ਕਰ ਲਈਏ, ਭਾਰਤ ਦੀ ਗੱਲ ਕਰ ਲਈਏ, ਤਾਂ ਵੱਡੇ ਪੱਧਰ ਉਤੇ ਬਿਆਨ ਜੋ ਹੈ ਵਾਇਰਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਜੋ ਇਹ ਰੇਲ ਮੰਤਰੀ ਨੇ, ਇਹਨਾਂ ਦੇ ਵੱਲੋਂ ਡਾਇਰੈਕਟਲੀ ਭਾਰਤ ਨੂੰ ਧਮਕੀ ਦਿੱਤੀ ਗਈ ਹੈ। ਇਹਨਾਂ ਦਾ ਕਹਿਣਾ ਹੈ ਕਿ ਇੱਕ ਸੌ ਬੱਤੀ ਪਰਮਾਣੂ ਬੰਬ ਇਹਨਾਂ ਦੇ ਕੋਲ ਹੈਗੇ ਤੇ ਉਹ ਬੰਬ ਕਿਸ ਦੇ ਲਈ ਹੈਗੇ ਆ? ਉਹ ਭਾਰਤ ਦੇ ਲਈ ਹੈਗੇ ਤੇ ਭਾਰਤ ਨੂੰ ਪਤਾ ਹੈਗਾ, ਇੰਡੀਅਨ ਨੂੰ ਪਤਾ ਹੈਗਾ ਕਿ ਜੇਕਰ ਉਹ ਕੋਈ ਕਾਰਵਾਈ ਕਰਦੇ ਨੇ ਤਾਂ ਫਿਰ ਉਹਨਾਂ ਦਾ ਹਸ਼ਰ ਕੀ ਹੋਵੇਗਾ। ਹੋਰ ਕੀ ਕੁਝ ਉਹਨਾਂ ਦੇ ਵੱਲੋਂ ਕਿਹਾ, ਤੁਹਾਨੂੰ ਉਹਨਾਂ ਦੀ ਪੂਰੀ ਗੱਲ ਸੁਣਾ ਦਿੰਦੇ ਆ। ਪਾਕਿਸਤਾਨ ਦੇ ਰੇਲ ਮੰਤਰੀ ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ।
उन्होंने कह दिया ना कि अगर अगर हमारा पानी बंद करेंगे तो फिर जंग के लिए तैयार हो जाएं। ये जो गौरी, शाहीन, गजनवी, ये चौकों में सजाने के लिए नहीं हमने रखे हुए, ये हमने हिंदुस्तान के लिए रखे हैं बाबा। ये जो एक सौ तीस एटॉमिक हमारे पास वेपन है, वो हमने सिर्फ मॉडल बनाने के लिए नहीं रखे हुए। और आपको पता ही नहीं कि हमने और आपको पता ही नहीं कि हमने पाकिस्तान के किस किस हिस्से में रखे हुए हैं। ये दुनिया भी जानती है, आप भी जानते हैं, वरना आप तो इतने मक्कार बनिए हैं कि अभी तक पाकिस्तान के ऊपर कई दफा हमलावर हो चुके होते आप। आपने बड़ी दफा कोशिश की, लेकिन जब आपको पता चला कि हमारे शाहीन जो है फिजाओं में आ गए हैं तो आप भाग गए। तो इसलिए मैं दोबारा दोहराने लगा हूं, ये जो बैलिस्टिक बैलिस्टिक मिसाइल है, ये जो क्रूज मिसाइल है, ये जो शाहीन है, गौरी है, ये मैं फिर दोहराने लगा हूं, ये हमारे चौकों में नहीं है। ये हमारे बिल्कुल आप आप इनका रुख आपकी तरफ है और किसी की तरफ नहीं है। तो इसलिए ये सोचना भी ना कि आप पाकिस्तान की हदूद को क्रॉस करोगे। अगर सोचोगे भी तो उसका खमियाजा आपको भुगतना पड़ेगा।
ਤਾਂ ਪਾਕਿਸਤਾਨ ਜਿਨ੍ਹਾਂ ਦੇ ਵੱਲੋਂ ਕਬੂਲ ਵੀ ਕੀਤਾ ਗਿਆ ਹੈਗਾ ਕਿਸ ਤਰੀਕੇ ਦੇ ਨਾਲ ਅੱਤਵਾਦੀਆਂ ਨੂੰ ਫੰਡਿੰਗ ਉਹਨਾਂ ਦੇ ਵੱਲੋਂ ਕੀਤੀ ਗਈ, ਕਿਸ ਤਰੀਕੇ ਦੇ ਨਾਲ ਜੋ ਅੱਤਵਾਦੀ ਹੈਗੇ ਉਹਨਾਂ ਦਾ ਪਾਲਣ ਪੋਸ਼ਣ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ, ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਵਾਇਰਲ ਹੋ ਰਹੇ ਨੇ। ਹਾਲਾਂਕਿ ਜੇਕਰ ਪਾਕਿਸਤਾਨੀ ਨੇਤਾਵਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਦਾ ਸਾਫ਼-ਸਾਫ਼ ਇਹ ਕਹਿਣਾ ਹੈਗਾ ਕਿ ਜੋ ਇਹ ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ, ਇਸ ਦਾ ਸਿੱਧਾ ਸਿੱਧਾ ਜੋ ਜ਼ਿੰਮੇਵਾਰ ਹੈ ਉਹ ਭਾਰਤ ਹੀ ਹੈ, ਕਿਉਂਕਿ ਇਲੀਗਲ ਤਰੀਕੇ ਦੇ ਨਾਲ ਜੰਮੂ ਕਸ਼ਮੀਰ ਨੂੰ ਜਿਹੜਾ ਹੈਗਾ ਆਕਿਊਪਾਈ ਇੰਡੀਅਨ ਨੇ ਕੀਤਾ ਹੋਇਆ, ਜਿਸ ਦਾ ਨਤੀਜਾ ਉਹਨਾਂ ਨੂੰ ਹੁਣ ਭੁਗਤਣਾ ਪਿਆ ਹੈਗਾ। ਇਹ ਮੰਤਰੀ ਦਾ ਬਿਆਨ ਹੈਗਾ, ਪਾਕਿਸਤਾਨੀ ਮੰਤਰੀ ਦਾ। ਇਸੇ ਦੇ ਨਾਲ ਜੇਕਰ ਬਿਲਾਵਲ ਭੁੱਟੋ ਦੀ ਗੱਲ ਕਰ ਲਈਏ, ਉਹਨਾਂ ਦਾ ਬਿਆਨ ਵੀ ਬੀਤੇ ਦਿਨੀ ਵੱਡੇ ਪੱਧਰ ਤੇ ਵਾਇਰਲ ਹੋਇਆ ਸੀ ਕਿ ਜੋ ਸਿੰਧੂ ਦਰਿਆ ਹੈ ਉਹ ਸਾਡਾ ਹੈ, ਉਹ ਪਾਣੀ ਸਾਡਾ ਹੈਗਾ, ਉਸ ਦੇ ਵਿੱਚ ਜਾਂ ਤਾਂ ਸਾਡਾ ਪਾਣੀ ਵਹੇਗਾ ਜਾਂ ਫਿਰ ਦੁਸ਼ਮਣਾਂ ਦਾ ਯਾਨੀ ਭਾਰਤ ਦਾ ਖੂਨ ਵਹੇਗਾ। ਇਹ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ। ਲਗਾਤਾਰ ਸਿੱਧੀ ਚੇਤਾਵਨੀ ਭਾਰਤ ਨੂੰ ਪਾਕਿਸਤਾਨੀਆਂ ਦੇ ਵੱਲੋਂ ਦਿੱਤੀ ਜਾ ਰਹੀ ਹੈਗੀ ਆ, ਲਗਾਤਾਰ ਹੀ ਉਹਨਾਂ ਦੇ ਵੱਲੋਂ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਹਾਲਾਂਕਿ ਜੇਕਰ ਹੋਰ ਦੇਸ਼ਾਂ ਦੀ ਗੱਲ ਕਰ ਲਈਏ, ਜੋ ਵਿਦੇਸ਼ ਨੇ ਉਹਨਾਂ ਦੀ ਗੱਲ ਕਰ ਲਈਏ, ਤਾਂ ਜੇਕਰ ਡੋਨਾਲਡ ਟਰੰਪ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਸ ਤਰੀਕੇ ਦੇ ਹਾਲੋ ਹਾਲਾਤ ਬਣੇ ਹੋਏ ਨੇ ਤਾਂ ਲੱਗ ਇਹੀ ਰਿਹਾ ਕਿ ਜੋ ਪਾਕਿਸਤਾਨ ਤੇ ਭਾਰਤ ਹੈ ਉਹਨਾਂ ਦਾ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਸਮਝੌਤਾ ਹੋ ਜਾਵੇਗਾ, ਉਹ ਆਪਸ ਦੇ ਵਿੱਚ ਨਿਪਟ ਲੈਣਗੇ, ਕਿਸ ਤਰੀਕੇ ਦੇ ਨਾਲ ਇਸ ਦਾ ਨਿਪਟਾਰਾ ਕਰਨਾ ਹੈਗਾ ਆ। ਤਾਂ ਜਿਸ ਤਰੀਕੇ ਦੇ ਨਾਲ ਜੋ ਛੱਬੀ ਸੈਲਾਨੀ ਨੇ ਜਿਨ੍ਹਾਂ ਦੀ ਮੌਤ ਹੋਈ, ਕਿਸੇ ਦਾ ਵਿਆਹ ਛੇ ਦਿਨ ਪਹਿਲਾਂ ਹੋਇਆ ਸੀ, ਕਿਸੇ ਦਾ ਵਿਆਹ ਦੋ ਮਹੀਨੇ ਪਹਿਲਾਂ ਹੋਇਆ ਸੀ, ਕੋਈ ਸਾਲਗਿਰਾ ਮਨਾਉਣ ਦੇ ਲਈ ਗਿਆ ਸੀ, ਕੋਈ ਬੱਚੇ ਦੀ ਜਿੱਦ ਤੇ ਪਿਓ ਉਸ ਨੂੰ ਲੈ ਕੇ ਗਿਆ ਸੀ। ਹਾਲਾਂਕਿ ਜਿਹੜੇ ਅੱਤਵਾਦੀ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਗੋਲੀਬਾਰੀ ਕੀਤੀ ਗਈ, ਉਸ ਦੀਆਂ ਲਾਈਵ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜੋ ਅਸੀਂ ਤੁਹਾਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹਾਲਾਂਕਿ ਹਾਲੇ ਵੀ ਐਲਓਸੀ ਉਤੇ ਫਾਇਰਿੰਗ ਲਗਾਤਾਰ ਜਾਰੀ ਹੈ, ਲਗਾਤਾਰ ਹੀ ਸੀਜ਼ ਫਾਇਰ ਦੀ ਉਲੰਘਣਾ ਪਾਕਿਸਤਾਨ ਦੇ ਵੱਲੋਂ ਕੀਤੀ ਜਾ ਰਹੀ ਹੈ। ਦੂਜੇ ਪਾਸੇ ਉਹਨਾਂ ਦੇ ਵੱਲੋਂ ਗੱਲ ਕਹੀ ਜਾ ਰਹੀ ਹੈ ਕਿ ਸਮਝੌਤਾ ਹੋ ਸਕਦਾ ਹੈ, ਗੱਲ ਜੋ ਹੈ ਗੱਲਬਾਤ ਹੋ ਸਕਦੀ ਹੈ, ਬੈਠ ਕੇ ਮਸਲਾ ਜਿਹੜਾ ਸੁਲਝਾਇਆ ਜਾ ਸਕਦਾ ਹੈ, ਤੇ ਦੂਜੇ ਪਾਸੇ ਹੀ ਉਹਨਾਂ ਦੇ ਵੱਲੋਂ ਲਗਾਤਾਰ ਫਾਇਰਿੰਗ ਜਾਰੀ ਹੈ। ਤਾਂ ਦੂਜੇ ਪਾਸੇ ਇੱਕ ਇਹ ਵੀ ਗੱਲ ਕਰਾਂਗੇ, bsf ਦਾ ਜਵਾਨ ਜਿਹੜਾ ਹੈਗਾ ਪਾਕਿਸਤਾਨ ਨੇ ਆਪਣੇ ਕੋਲ ਰੱਖਿਆ ਹੋਇਆ, ਛੱਡਣ ਨੂੰ ਮਨਾ ਸਾਫ਼-ਸਾਫ਼ ਪਾਕਿਸਤਾਨ ਦੇ ਵੱਲੋਂ ਕੀਤਾ ਜਾ ਰਿਹਾ ਕਿ ਅਸੀਂ ਇਸ ਜਵਾਨ ਨੂੰ ਨਹੀਂ ਛੱਡਾਂਗੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਜੋ ਪੀਕੇ ਸਿੰਘ ਹੈ, ਜਿਸ ਨੂੰ ਕਿ ਪਾਕਿਸਤਾਨ ਨੇ ਫੜਿਆ ਹੋਇਆ, ਉਸਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜੋ ਗਰਭਵਤੀ ਪਤਨੀ ਹੈ, ਪ੍ਰੈਗਨੈਂਟ ਪਤਨੀ, ਉਸ ਦੇ ਵੱਲੋਂ ਵੀ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਂ ਚੁੱਪ ਨਹੀਂ ਰਹਾਂਗੀ, ਕਿਸੇ ਵੀ ਤਰੀਕੇ ਦੇ ਨਾਲ ਮੇਰੇ ਪਤੀ ਨੂੰ ਮੇਰੇ ਕੋਲ ਸਰਕਾਰ ਲੈ ਕੇ ਆਵੇ। ਤਾਂ ਤੇਈ ਅਪ੍ਰੈਲ ਨੂੰ ਪਾਕਿਸਤਾਨੀ ਰੇਂਜਰਸ ਨੇ ਦੋ ਫੋਟੋ ਜੋ ਹੈਗੀਆਂ ਜਾਰੀ ਕੀਤੀਆਂ ਸਨ। ਦਾਅਵਾ ਇਹ ਕੀਤਾ ਗਿਆ ਕਿ ਉਹਨਾਂ ਦੇ ਵੱਲੋਂ ਇੱਕ bsf jawan ਪੂਰਨਵ ਕੁਮਾਰ ਜੋ ਹੈ ਸਾਹਿਬ ਨੂੰ ਫੜਿਆ ਹੋਇਆ। ਪਹਿਲੀ ਫੋਟੋ ਦੇ ਵਿੱਚ ਜਵਾਨ ਪੇੜ ਦੇ ਨੀਚੇ, ਦਰਖਤ ਦੇ ਨੀਚੇ ਖੜਿਆ ਨਜ਼ਰ ਆਇਆ। ਉਸ ਦੀ ਰਾਈਫਲ, ਪਾਣੀ ਦੀ ਬੋਟਲ, ਬੈਗ ਜ਼ਮੀਨ ਤੇ ਰੱਖਿਆ ਹੋਇਆ, ਡਿੱਗਿਆ ਹੋਇਆ ਨਜ਼ਰ ਆ ਰਿਹਾ ਸੀ। ਦੂਜੀ ਫੋਟੋ ਦੇ ਵਿੱਚ ਜਵਾਨ ਜੋ ਹੈ ਉਸ ਦੀਆਂ ਅੱਖਾਂ ਉੱਤੇ ਪੱਟੀ ਬੰਨੀ ਹੋਈ ਨਜ਼ਰ ਆਈ। ਤਾਂ ਤੁਹਾਨੂੰ ਦੱਸ ਦਈਏ, ਪੂਰਨਵ ਜੋ ਹੈ ਪੱਛਮੀ ਬੰਗਾਲ ਦੇ ਹੁਗਲੀ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਪਿੰਡ ਦਾ ਨਾਮ ਜੋ ਹੈ ਰਸੜਾ ਦੱਸਿਆ ਜਾ ਰਿਹਾ ਹੈ। ਪੂਰਨਵ ਦੀ ਰਿਹਾਈ ਦੇ ਲਈ bsf ਤਿੰਨ ਵਾਰ ਫਲੈਗ ਮੀਟਿੰਗ ਵੀ ਬੁਲਾ ਚੁੱਕੀ ਹੈਗੀ, ਲੇਕਿਨ ਪਾਕਿਸਤਾਨ ਨੇ ਕੋਈ ਵੀ ਰਿਸਪਾਂਸ ਨਹੀਂ ਦਿੱਤਾ। ਇੱਕ ਮੀਡੀਆ ਹਾਊਸ ਦੇ ਨਾਲ ਕੀਤੀ ਗਈ ਗੱਲਬਾਤ ਦੇ ਵਿੱਚ ਜੋ ਪਤਨੀ ਰਜਨੀ ਹੈ, ਉਹਨੇ ਕਿਹਾ ਕਿ ਮੈਂ ਹਮੇਸ਼ਾ ਹੀ ਜੋ ਹੈ ਬੈਠ ਕੇ ਇੰਤਜ਼ਾਰ ਨਹੀਂ ਕਰ ਸਕਦੀ, ਇੰਨਾ ਵਕਤ ਨਿਕਲ ਚੁੱਕਿਆ ਹੈਗਾ, ਲੰਘ ਚੁੱਕਿਆ ਹੈਗਾ, ਲੇਕਿਨ ਮੈਂ ਕੁਝ ਨਹੀਂ ਕਿਹਾ ਹੁਣ ਤੱਕ। ਜੇਕਰ ਮੈਨੂੰ ਮਦਦ ਨਹੀਂ ਮਿਲੀ ਤਾਂ ਮੈਂ ਦਿੱਲੀ ਜਾਵਾਂਗੀ ਅਤੇ ਜੋ ਪੀਐਮਓ ਨੇ ਉਹਨਾਂ ਤੋਂ ਜਵਾਬ ਮੰਗਾਂਗੀ। ਤਾਂ ਤੁਹਾਨੂੰ ਦੱਸ ਦਈਏ ਕਿ ਟੀਵੀ ਉੱਤੇ ਨਿਊਜ਼ ਦੇਖਣ ਤੋਂ ਬਾਅਦ ਜੋ ਪਤਨੀ ਆ ਉਸ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦਾ ਜੋ ਪਤੀ ਹੈਗਾ ਉਹ ਪਾਕਿਸਤਾਨ ਦੀ ਗਿਰਫਤ ਦੇ ਵਿੱਚ ਹੈ, ਜਿਸ ਨੂੰ ਫਿਲਹਾਲ ਤੱਕ ਛੱਡਣ ਨੂੰ ਲੈ ਕੇ ਕੋਈ ਵੀ ਅਪਡੇਟ ਸਾਹਮਣੇ ਨਹੀਂ ਆ ਰਹੀ। ਉਹਨਾਂ ਦੇ ਵੱਲੋਂ ਜੋ ਆ ਫਿਲਹਾਲ ਤੱਕ ਮਨਾ ਕੀਤਾ ਗਿਆ ਕਿ ਅਸੀਂ ਨਹੀਂ ਛੱਡਾਂਗੇ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਦੇ ਵਿੱਚ ਲਗਾਤਾਰ ਰੋਸ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਤਾਂ ਹਾਲਾਂਕਿ ਅੱਜ ਮੀਟਿੰਗ ਵੀ ਸੱਦੀ ਗਈ ਹੈ, ਮੀਟਿੰਗ ਹੋ ਰਹੀ ਹੈ ਪ੍ਰਧਾਨ ਮੰਤਰੀ ਤੇ ਨਾਲ ਹੀ ਜੋ ਰੱਖਿਆ ਮੰਤਰੀ ਨੇ ਉਹਨਾਂ ਦੇ ਵਿਚਾਲੇ ਮੀਟਿੰਗ ਹੋਵੇਗੀ, ਜਿਸ ਦੇ ਵਿੱਚ ਹੋਰ ਵੀ ਵੱਡੇ ਅਧਿਕਾਰੀ ਜਿਹੜੇ ਨੇ, ਅਫਸਰ ਜਿਹੜੇ ਨੇ ਉਹ ਸ਼ਾਮਲ ਹੋਣਗੇ, ਜਿਸ ਦੇ ਵਿੱਚ ਹੋ ਸਕਦਾ ਹੈ ਕਈ ਅਹਿਮ ਫੈਸਲੇ ਵੀ ਲਏ ਜਾਣ। ਤਾਂ ਸਾਡੇ ਨਾਲ ਰਾਜੂ ਗੁਪਤਾ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਪੂਰੇ ਮਾਮਲੇ ਉੱਤੇ ਉਹਨਾਂ ਦੇ ਕੋਲ ਕੀ ਕੁਝ ਅਪਡੇਟ ਹੈ। ਜੀ ਰਾਜੂ, ਕਿਸ ਤਰੀਕੇ ਦੇ ਨਾਲ ਤੁਹਾਡੇ ਕੋਲ ਜਾਣਕਾਰੀ ਪਹੁੰਚੀ ਹੋਈ ਹੈ ਕਿ ਐਲਓਸੀ ਦੇ ਵਿੱਚ ਲਗਾਤਾਰ ਚੌਥੇ ਦਿਨ ਵੀ ਫਾਇਰਿੰਗ ਜੋ ਹੈ, ਸੀਜ਼ ਫਾਇਰ ਦੀ ਉਲੰਘਣਾ ਕਰਦਿਆਂ ਪਾਕਿਸਤਾਨ ਦੇ ਵੱਲੋਂ ਫਾਇਰਿੰਗ ਲਗਾਤਾਰ ਜਾਰੀ ਹੈ?
ਬਿਲਕੁਲ, ਸੂਤਰਾਂ ਤੋਂ ਜੋ ਮਿਲੀ ਜਾਣਕਾਰੀ ਹੈ ਉਸ ਦੇ ਮੁਤਾਬਿਕ ਸਾਰਾ ਕੁਝ ਦੱਸਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਐਲਓਸੀ ਦੇ ਹਾਲਾਤ ਇਸ ਵਕਤ ਨਜ਼ਰ ਆ ਰਹੇ ਨੇ, ਉਸ ਤੋਂ ਲੋਕਾਂ ਦੇ ਮਨਾਂ ਦੇ ਵਿੱਚ ਇਸ ਵਕਤ ਡਰ ਹੈ ਕਿ ਕਿੱਥੇ ਨਾ ਕਿੱਥੇ ਭਾਰਤ ਤੇ ਪਾਕਿਸਤਾਨ ਦੀ ਵਾਰ ਜਿਹੜੀ ਹੈ ਉਹ ਨਾ ਸ਼ੁਰੂ ਹੋ ਜਾਵੇ।
ਹੂੰ
ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਪਰ ਅਮਰੀਕਾ ਵੱਲੋਂ ਵੀ ਪ੍ਰਤੀਕਿਰਿਆ ਜਿਹੜੀਆਂ ਨੇ ਉਹ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ।
ਹੂੰ ਜੀ।
ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੈਂ ਭਾਰਤ ਅਤੇ ਪਾਕਿਸਤਾਨ ਨੂੰ ਬੜੇ ਕਰੀਬਤਾ ਦੇ ਨਾਲ ਜਾਣਦਾ ਹਾਂ ਕਿ ਇਹ ਯੁੱਧ ਨਹੀਂ ਕਰਨਗੇ, ਪਰ ਜਿਸ ਤਰੀਕੇ ਦੇ ਹਾਲਾਤ ਇਸ ਵਕਤ ਨਜ਼ਰ ਆ ਰਹੇ ਨੇ ਉਸ ਦੇ ਨਾਲ ਸਾਫ਼ ਪਤਾ ਲੱਗ ਰਿਹਾ ਹੈ ਕਿ ਭਾਰਤ ਅਤੇ ਪਾਕਿਸਤਾਨ ਦੀ ਜੰਗ ਕਦੀ ਵੀ ਲੱਗ ਸਕਦੀ ਹੈ, ਕਿਉਂਕਿ ਪੂਰ ਦੋਨਾਂ ਦੇਸ਼ਾਂ ਦੇ ਵਿੱਚ ਇਸ ਵਕਤ ਟੈਨਸ਼ਨ ਬਹੁਤ ਜ਼ਿਆਦਾ ਹੈਗੀ ਹੈ।
ਹੂੰ ਜੀ।
ਲਗਾਤਾਰ ਕਈ ਪੋਲੀਟੀਸ਼ੀਅਨ ਆਗੂ ਉਧਰੋਂ ਵੀ ਬਿਆਨ ਦੇ ਰਹੇ ਨੇ, ਪਾਕਿਸਤਾਨ ਤੋਂ ਵੀ ਬਿਆਨ ਦੇ ਰਹੇ ਨੇ।
ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ
ਹੂੰ।
ਰਹੀ ਗੱਲ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਸ਼ੁਰੂ ਹੋਈਆਂ, ਇਹ ਚੀਜ਼ਾਂ ਦੇਖਣ ਨੂੰ ਮਿਲੀਆਂ, ਤਾਂ ਉਹ ਸਾਰੀਆਂ ਕਿਤੇ ਨਾ ਕਿਤੇ ਜਿਹੜੀਆਂ ਨੇ ਉਹ ਲਗਾਤਾਰ ਜਿਹੜਾ ਹੈ ਇੱਕ ਪਾਸੇ ਇਸ਼ਾਰਾ ਕਰਦੀ ਹੈ। ਜਦੋਂ ਤੋਂ ਪੁਲਵਾਮਾ ਪੁਲਵਾਮਾ ਅਟੈਕ ਹੋਇਆ ਸੀਗਾ, ਉਦੋਂ ਤੋਂ ਹੀ ਲਗਾਤਾਰ ਜਿਹੜਾ ਹੈਗਾ ਉਹ ਚਰਚਾਵਾਂ ਕਈ ਚੱਲ ਰਹੀਆਂ ਸੀਗੀਆਂ।
ਜੀ
ਉਸ ਦਾ ਬਦਲਾ ਵੀ ਜਿਹੜਾ ਹੈਗਾ ਉਹ ਭਾਰਤ ਵੱਲੋਂ ਲਿਆ ਗਿਆ ਤੇ ਉਸ ਤੋਂ ਬਾਅਦ ਜਦੋਂ ਹੁਣ ਹਾਲ ਹੀ ਦੇ ਵਿੱਚ ਪਹਿਲਗਾਮ ਅਟੈਕ ਹੋਇਆ ਤੇ ਉਸ ਤੋਂ ਬਾਅਦ ਪੂਰੇ ਭਾਰਤ ਦੇ ਮਨ ਦੇ ਵਿੱਚ ਇੱਕ ਆਵਾਜ਼ ਉੱਠੀ ਹੈ।
ਜੀ
ਲੋਕਾਂ ਨੇ ਚਾਹੇ ਜਿਹੜਾ ਹੈਗਾ ਹੈ ਉਹ ਮੋਮਬੱਤੀਆਂ ਜਗਾ ਕੇ ਕਿਹਾ ਕਿ ਅਸੀਂ ਹੁਣ ਭਾਰਤ ਜਿਹੜਾ ਹੈਗਾ ਭਾਰਤ, ਇਹ ਵਾਲਾ ਭਾਰਤ ਜਿਹੜਾ ਹੈ ਉਹ ਪਾਕਿਸਤਾਨ ਤੋਂ ਬਦਲਾ ਲਵੇਗਾ ਅਤੇ ਬਦਲਾ ਛੋਟੇ ਤਰੀਕੇ ਦੇ ਨਾਲ ਨਹੀਂ ਲਵੇਗਾ, ਪੂਰੇ ਆਤੰਕਵਾਦ ਨੂੰ ਖਤਮ ਕਰਕੇ ਭਾਰਤ ਪਾਕਿਸਤਾਨ ਤੋਂ ਬਦਲਾ ਲਵੇਗਾ, ਭਾਵੇਂ ਇਸ ਦੇ ਲਈ ਜੰਗ ਦੇ ਉੱਪਰ ਕਿਉਂ ਨਾ ਜਾਣਾ ਪਵੇ।
ਹੂੰ ਹੂੰ
ਤਾਂ ਇਹ ਚੀਜ਼ਾਂ ਜਦੋਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਤੇ ਉਦੋਂ ਹਾਲਾਤ ਕਾਫੀ ਜ਼ਿਆਦਾ ਜਿਹੜੇ ਨੇ ਉਹ ਬਣ ਜਾਂਦੇ ਨੇ।
ਜੀ
ਹਾਲ ਫਿਲਹਾਲ ਦੀ ਘੜੀ ਜਿਸ ਤਰੀਕੇ ਦੇ ਨਾਲ ਭਾਰਤ ਵੱਲੋਂ ਸਿੰਧੂ ਘਾਟੀ ਦਾ ਪਾਣੀ ਜਿਹੜਾ ਹੈ ਰੋਕਣ ਦੀ ਗੱਲ ਕੀਤੀ ਗਈ, ਉਸ ਤੋਂ ਬਾਅਦ ਹੋਰ ਕਈ ਟ੍ਰੀਟੀਜ਼ ਨੇ ਉਹਨਾਂ ਨੂੰ ਤੋੜਨ ਦੀ ਜਿਹੜੀ ਹੈ ਉਹ ਗੱਲ ਕੀਤੀ ਗਈ, ਤੇ ਜਿਸ ਦਾ ਜਵਾਬ ਦੇ ਵਿੱਚ ਪਾਕਿਸਤਾਨ ਵੀ ਲਗਾਤਾਰ ਕਈ ਬਿਆਨ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ।
ਹੂੰ
ਪਾਕਿਸਤਾਨ ਦੇ ਕਈ ਲੀਡਰ ਨੇ, ਉਹਨਾਂ ਵੱਲੋਂ ਬਿਆਨ ਦਿੱਤਾ ਜਾ ਰਿਹਾ ਹੈ ਕਿ ਜੇਕਰ ਸਿੰਧੂ ਘਾਟੀ ਦਾ ਪਾਣੀ ਜਿਹੜਾ ਹੈਗਾ ਹੈ ਉਹ ਰੋਕਿਆ ਗਿਆ ਭਾਰਤ ਵੱਲੋਂ, ਤਾਂ ਜਾਂ ਤਾਂ ਕਹਿੰਦੇ ਸਿੰਧੂ ਘਾਟੀ ਦੇ ਵਿੱਚ ਸਾਡਾ ਪਾਣੀ ਚੱਲੇਗਾ ਜਾਂ ਫਿਰ ਭਾਰਤ ਦੇ ਲੋਕਾਂ ਦਾ ਖੂਨ ਵਗੇਗਾ ਇਸ ਘਾਟੀ ਦੇ ਵਿੱਚ।
ਜੀ ਜੀ ਜੀ
ਉਸ ਤੋਂ ਬਾਅਦ ਇੱਕ ਹੋਰ ਲੀਡਰ ਨੇ ਉੱਥੇ ਦੇ ਹੀ, ਤਾਂ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਇਹ ਸਾਡਾ ਪਾਣੀ ਇਸ ਤਰੀਕੇ ਦੇ ਨਾਲ ਨਹੀਂ ਰੋਕ ਸਕਦੇ, ਜੇਕਰ ਪਾਣੀ ਰੋਕਣਗੇ ਤਾਂ ਅਸੀਂ ਜੰਗ ਦੇ ਉੱਪਰ ਜਾਣ ਲਈ ਤਿਆਰ ਹੈਗੇ ਹਾਂ।
ਹੂੰ ਹੂੰ
ਹਾਲਾਂਕਿ ਆਰਮੀ ਜਿਹੜੀ ਹੈਗੀ ਹੈ ਪਾਕਿਸਤਾਨ ਦੀ, ਉਹਨਾਂ ਦੇ ਵੀ ਕਈ ਲੀਡਰ ਨੇ, ਉਹਨਾਂ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤ ਵੱਲੋਂ ਇਸ ਵਕਤ ਰਵੱਈਆ ਵਰਤਿਆ ਜਾ ਰਿਹਾ ਹੈ, ਤਾਂ ਜੇਕਰ ਇਹ ਨਹੀਂ ਰੁਕਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲ ਛੋਟੇ-ਛੋਟੇ ਨਿਊਕਲੀਅਰ ਜਿਹੜੇ ਨੇ ਉਹ ਬੰਬ ਵੀ ਨੇ, ਅਸੀਂ ਉਹਨਾਂ ਦਾ ਵੀ ਪ੍ਰਯੋਗ ਕਰ ਸਕਦੇ ਹਾਂ ਭਾਰਤ ਦੇ ਉੱਪਰ।
ਹੂੰ
ਤਾਂ ਜਦੋਂ ਇੱਦਾਂ ਦੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਣ ਤਾਂ ਹਾਲਾਤ ਤੁਸੀਂ ਆਪ ਸੋਚ ਸਕਦੇ ਹੋ ਕਿ ਦੋਨੋਂ ਦੇਸ਼ਾਂ ਦੇ ਕੀ ਇਸ ਵਕਤ ਬਣ ਕੇ ਨਿਕਲਦੇ ਹੋਏ ਸਾਹਮਣੇ ਆ ਰਹੇ ਨੇ।
ਜੀ ਜੀ ਬਹੁਤ ਬਹੁਤ ਧੰਨਵਾਦ। ਤਾਂ ਇਸੀ ਸਾਡੇ ਨਾਲ ਰਾਜੂ ਗੁਪਤਾ ਸਾਡੇ ਸਹਿਯੋਗੀ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ। ਤੇ ਵਾਕਈ ਲਗਾਤਾਰ ਮਾਹੌਲ ਜਿਹੜੇ ਨੇ ਤਣਾਅਪੂਰਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਹੀ ਪਾਕਿਸਤਾਨ ਦੀ ਜੇਕਰ ਗੱਲ ਕਰ ਲਈਏ, ਇੰਡੀਅਨ ਹਾਈ ਕਮਿਸ਼ਨ ਦੇ ਬਾਹਰ ਜਿਹੜੇ ਪਾਕਿਸਤਾਨ ਦੇ ਲੋਕੀ ਨੇ ਉਹਨਾਂ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਉਹਨਾਂ ਦੇ ਵੱਲੋਂ ਇੰਡੀਅਨ ਹਾਈ ਕਮਿਸ਼ਨ ਦੇ ਵਿੱਚ ਵੀ ਜੋ ਹੈ ਜ਼ਬਰਦਸਤੀ ਵੜਨ ਦੀ ਕੋਸ਼ਿਸ਼ ਕੀਤੀ ਗਈ। ਤਸਵੀਰਾਂ ਮੌਕੇ ਦੀਆਂ ਸਾਹਮਣੇ ਆਈਆਂ ਕਿ ਜੋ ਪਾਕਿਸਤਾਨੀ ਪੁਲਿਸ ਹੈਗੀ ਮੌਕੇ ਤੇ ਮੌਜੂਦ ਹੈਗੀ, ਲੇਕਿਨ ਕਿਸੇ ਦੇ ਵੱਲੋਂ ਕੋਈ ਐਕਸ਼ਨ ਨਹੀਂ ਲਿਆ ਗਿਆ। ਉਸ ਤੋਂ ਇਲਾਵਾ ਵੀ ਵੱਖ-ਵੱਖ ਜੋ ਹੈ ਸਾਨੂੰ ਜੋ ਪਾਕਿਸਤਾਨੀ ਮੰਤਰੀ ਨੇ, ਭਾਵੇਂ ਪੀਐਮ ਦੀ ਗੱਲ ਕਰ ਲਈਏ, ਮੰਤਰੀਆਂ ਦੀ ਗੱਲ ਕਰ ਲਈਏ, ਉਹਨਾਂ ਦੇ ਬਿਆਨ ਸਾਨੂੰ ਸੁਣਨ ਨੂੰ ਮਿਲ ਰਹੇ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਇਲਜ਼ਾਮ ਇਹ ਲਗਾਇਆ ਜਾ ਰਿਹਾ ਹੈ ਕਿ ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਉਸ ਦਾ ਜ਼ਿੰਮੇਵਾਰ ਸਿਰਫ ਭਾਰਤ ਹੈ, ਹੋਰ ਕੋਈ ਵੀ ਇਸ ਦਾ ਜ਼ਿੰਮੇਵਾਰ ਨਹੀਂ ਹੈ। ਪਰ ਜਿਸ ਤਰੀਕੇ ਦੇ ਨਾਲ ਛੱਬੀ ਸੈਲਾਨੀਆਂ ਦੀ ਮੌਤ ਹੋਈ, ਨਿਸ਼ਾਨਾ ਬਣਾਇਆ ਗਿਆ, ਚੁਣ ਚੁਣ ਕੇ ਹਿੰਦੂਆਂ ਨੂੰ ਮਾਰਿਆ ਗਿਆ। ਹਿੰਦੂਆਂ ਦਾ ਜ਼ਿਕਰ ਕਰਨਾ ਇੱਥੇ ਲਾਜ਼ਮੀ ਇਸ ਲਈ ਹੋ ਜਾਂਦਾ ਹੈ ਕਿਉਂਕਿ ਜਿਹੜੇ ਅੱਤਵਾਦੀ ਹੈਗੇ ਉਹਨਾਂ ਦੇ ਵੱਲੋਂ ਬਕਾਇਦਾ ਧਰਮ ਪੁੱਛਿਆ ਗਿਆ ਕਿ ਤੁਸੀਂ ਮੁਸਲਮਾਨ ਹੋ ਜਾਂ ਹਿੰਦੂ ਹੋ। ਜੇਕਰ ਤੁਸੀਂ ਮੁਸਲਮਾਨ ਨਹੀਂ ਹੋ ਤਾਂ ਹਰ ਕਿਸੇ ਨੂੰ ਗੋਲੀ ਮਾਰੀ ਗਈ, ਉਸ ਦੇ ਉਸ ਦੇ ਵਿੱਚ ਕ੍ਰਿਸਚੀਅਨ ਵੀ ਸ਼ਾਮਲ ਹੈਗਾ। ਹਾਲਾਂਕਿ ਇਸ ਦੇ ਵਿੱਚ ਇੱਕ ਹਿੰਦੂ ਜੋ ਕਿ ਅਸਾਮ ਦੇ ਪ੍ਰੋਫੈਸਰ ਨੇ, ਉਹ ਬਚ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਕਲਮਾ ਬਾਰੇ ਜਾਣਕਾਰੀ ਹੁੰਦੀ ਹੈ ਤਾਂ ਕਲਮਾ ਉਹਨਾਂ ਦੇ ਵੱਲੋਂ ਸੁਣਾ ਦਿੱਤਾ ਜਾਂਦਾ। ਉਹਨਾਂ ਦੇ ਵੱਲੋਂ ਮੌਕੇ ਤੇ ਕਿਸ ਤਰੀਕੇ ਦੇ ਹਾਲੋ ਹਾਲਾਤ ਸੀ, ਕਿਸ ਤਰੀਕੇ ਦੇ ਨਾਲ ਇੱਕ ਬੱਚੇ ਦੀ ਵੀਡੀਓ ਵੀ ਜ਼ਰੂਰ ਤੁਸੀਂ ਦੇਖੀ ਹੋਵੇਗੀ ਜਿਸ ਦੇ ਵੱਲੋਂ ਪੂਰਾ ਖੁਲਾਸਾ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਅੱਤਵਾਦੀ ਆਉਂਦੇ ਨੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਹੈ ਮੁਸਲਮਾਨ ਇੱਕ ਪਾਸੇ ਹੋ ਜਾਣ, ਹਿੰਦੂ ਇੱਕ ਪਾਸੇ ਹੋ ਜਾਣ, ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਗੋਲੀਆਂ ਵਰਾ ਦਿੱਤੀਆਂ ਜਾਂਦੀਆਂ ਨੇ। ਤਾਂ ਲਗਾਤਾਰ ਹੀ ਜੋ ਇਹ ਮਸਲਾ ਹੈਗਾ ਭਖਿਆ ਹੋਇਆ ਹੈਗਾ ਤੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵੀ ਜੋ ਹੈ ਇਸ ਉੱਤੇ ਐਕਸ਼ਨ ਕੀਤਾ ਜਾ ਰਿਹਾ, ਕਿਉਂਕਿ ਬੀਤੇ ਦਿਨੀ ਚੰਡੀਗੜ੍ਹ ਦੇ ਵਿੱਚ ਸੈਕਟਰ ਸਤਾਰਾਂ ਦੇ ਵਿੱਚ ਇੱਕ ਸਰਦਾਰ ਜੋ ਹੈ ਉਸ ਨੂੰ ਦੇਖਿਆ ਗਿਆ ਸੀ, ਜੋ ਜਿਸ ਦੇ ਵੱਲੋਂ ਜੋ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ, ਜਿਸ ਨੂੰ ਕਿ ਹਿਰਾਸਤ ਦੇ ਵਿੱਚ ਲਿਆ, ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਸੀ। ਆਖਰ ਉਹ ਕੌਣ ਸੀਗਾ, ਇਸ ਮੁਤਲਕ ਫਿਲਹਾਲ ਤੱਕ ਜ਼ਿਆਦਾ ਜਾਣਕਾਰੀ ਜੋ ਹੈ ਨਹੀਂ ਮਿਲੀ ਹੈਗੀ, ਪਰ ਜੋ ਤਸਵੀਰਾਂ ਸਾਹਮਣੇ ਆਈਆਂ ਸਨ ਉਸ ਤੋਂ ਬਾਅਦ ਵੱਡੇ ਪੱਧਰ ਉੱਤੇ ਵਿਵਾਦ ਵੀ ਹੋਇਆ ਸੀ ਤੇ ਅੱਜ ਲੁਧਿਆਣਾ ਦੇ ਵਿੱਚ ਵੀ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈਗਾ। ਉੱਥੇ ਹੀ ਹਰਿਆਣਾ ਦੀ ਗੱਲ ਕਰ ਲਈਏ ਤਾਂ ਹਰਿਆਣਾ ਦੇ ਵਿੱਚ ਵੀ ਪਾਕਿਸਤਾਨੀਆਂ ਉੱਤੇ ਐਕਸ਼ਨ ਹੋਇਆ ਹੈ। ਗੁਰੂਗ੍ਰਾਮ ਦੇ ਵਿੱਚ ਮਹਿਲਾ ਨੂੰ ਜਿਹੜਾ ਹੈਗਾ ਉਸ ਨੂੰ ਵਾਪਸ ਲੌਟਾਇਆ ਗਿਆ ਹੈਗਾ। ਪਾਣੀਪਤ ਦੀ ਜੋ ਮਾਂ ਤੇ ਬੇਟੀ ਹੈ ਉਹਨਾਂ ਉੱਤੇ ਵੀ ਜਿਹੜਾ ਅੱਜ ਫੈਸਲਾ ਹੋਵੇਗਾ। ਹਿਸਾਰ ਦੇ ਫੈਮਿਲੀ ਕੈਂਪ ਦੇ ਵਿੱਚ ਇਹਨਾਂ ਨੂੰ ਭੇਜਿਆ ਜਾ ਚੁੱਕਿਆ ਹੈਗਾ। ਤਾਂ ਸਭ ਤੋਂ ਵੱਡੀ ਖਬਰ ਫਿਲਹਾਲ ਦੀ ਇਹੀ ਹੈ ਕਿ ਅੱਜ ਚੌਥੇ ਦਿਨ ਵੀ ਜੋ ਪਾਕਿਸਤਾਨੀ ਨੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਚੌਥੇ ਦਿਨ ਵੀ ਉਹਨਾਂ ਦੇ ਵੱਲੋਂ ਐਲਓਸੀ ਉੱਤੇ ਲਗਾਤਾਰ ਫਾਇਰਿੰਗ ਕੀਤੀ ਜਾ ਰਹੀ ਹੈ, ਜਿਸ ਦਾ ਡਟ ਕੇ ਮੁਕਾਬਲਾ ਸਾਡੇ ਜੋ ਫੌਜੀ ਜਵਾਨ ਨੇ, ਫੌਜੀ ਵੀਰ ਨੇ, ਜੋ ਸੁਰੱਖਿਆ ਬਲ ਨੇ ਜੋ ਤਾਇਨਾਤ ਕੀਤੇ ਗਏ ਨੇ, ਉਹਨਾਂ ਦੇ ਵੱਲੋਂ ਦਿਨ ਰਾਤ ਜੋ ਹੈ ਲਗਾਤਾਰ ਉਹਨਾਂ ਦਾ ਮੁਕਾਬਲਾ ਕੀਤਾ ਜਾ ਰਿਹਾ, ਜਵਾਬੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਜਾ ਰਹੀਆਂ ਨੇ। ਪ੍ਰਸ਼ਾਸਨ ਦੀ ਗੱਲ ਕਰ ਲਈਏ ਉਹ ਵੀ ਮੁਸ਼ਤੈਦ ਹੈ, ਭਾਵੇਂ ਪੀਐਮ ਦੀ ਗੱਲ ਕਰ ਲਈਏ ਉਹ ਵੀ ਅੱਜ ਮੀਟਿੰਗ ਕਰ ਰਹੇ ਨੇ। ਹੁਣ ਦੇਖਣਾ ਹੋਵੇਗਾ ਅਗਲਾ ਕੀ ਕੁਝ ਫੈਸਲਾ ਸਾਹਮਣੇ ਆਉਂਦਾ ਹੈ ਕੇਂਦਰ ਦੇ ਵੱਲੋਂ, ਕਿਉਂਕਿ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ।